Gurdaspur ਸ਼ਹਿਰ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਦਿਨ ਬਾ ਦਿਨ ਬਾਦਸਤੂਰ ਜਿਹੜੀਆਂ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਜਿੱਥੇ ਆ ਡਰ ਦਾ ਮਾਹੌਲ ਹੈ, ਦਹਿਸ਼ਤ ਦਾ ਮਾਹੌਲ ਹੈ, ਉੱਥੇ ਹੀ ਪ੍ਰਸ਼ਾਸਨ ਦੇ ਉੱਪਰ ਵੀ ਕਿਤੇ ਨਾ ਕਿਤੇ ਲੋਕਾਂ ਵੱਲੋਂ ਜਿਹੜੇ ਨੇ ਸਵਾਲ ਕੀਤੇ ਜਾ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਮਾਨਕੌਰ ਸਿੰਘ ਲਿੰਕ ਰੋਡ ਰੰਧਾਵਾ ਕਲੋਨੀ ਤੋਂ ਬੀਤੀ ਦੇਰ ਰਾਤ ਉਸ ਵੇਲੇ ਸਾਹਮਣੇ ਆਉਂਦਾ, ਜਦੋਂ ਇੱਕ ਪਰਿਵਾਰ ਨੂੰ ਉਹਨਾਂ ਦੇ ਬੈੱਡਰੂਮ ਸਮੇਤ ਬਾਹਰਲੇ ਦਰਵਾਜ਼ਿਆਂ ਦੇ ਜਿਹੜੇ ਲੌਕ ਤੱਕ ਜਿਹੜੇ ਨੇ ਵਾਰਦਾਤ ਕਰਨ ਦੌਰਾਨ ਚੋਰਾਂ ਵੱਲੋਂ ਜਿਹੜੇ ਕਰ ਦਿੱਤੇ ਜਾਂਦੇ ਨੇ। ਕਹਿਣ ਦਾ ਭਾਵ ਆ ਕਿ ਪਰਿਵਾਰ ਨੂੰ ਜਿਵੇਂ ਪਰਿਵਾਰਕ ਮੈਂਬਰ ਬੈੱਡਰੂਮ ਦੇ ਵਿੱਚ ਜਿਹੜੇ ਨੇ ਆਰਾਮ ਫਰਮਾ ਰਹੇ ਸੀ, ਸੁੱਤੇ ਹੋਏ ਸੀ ਤੇ ਉਹਨਾਂ ਦਾ ਬੈੱਡਰੂਮ ਜਿਹੜਾ ਵਾ ਉਹਦਾ ਦਰਵਾਜ਼ਾ ਲੌਕ ਕਰਕੇ ਉਹਨਾਂ ਨੂੰ ਬੰਦੀ ਬਣਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਬੈੱਡਰੂਮ ਦੇ ਵਿੱਚ ਅਸੀਂ ਘਰ ਦੇ ਵਿੱਚ ਪੁੱਜੇ ਹੋਏ ਹਾਂ, ਬੈੱਡਰੂਮ 'ਤੇ ਪੂਰਾ ਖਲਾਰਾ ਪਿਆ ਹੋਇਆ ਵਾ। ਚੋਰਾਂ ਵੱਲੋਂ ਪੂਰੀ ਤਸੱਲੀ ਦੇ ਨਾਲ ਜਿਹੜੀਆਂ ਅਲਮਾਰੀਆਂ ਨੇ, ਅਲਮਾਰੀਆਂ ਦੀ ਫੋਲਾ ਫਲਾਈ ਕੀਤੀ ਗਈ ਆ। ਕੋਈ ਵੀ ਇਸ ਤਰ੍ਹਾਂ ਦਾ ਲੀੜਾ ਲੱਤਾ ਜਿਹੜਾ ਵਾ ਅਲਮਾਰੀਆਂ ਦੇ ਵਿੱਚ ਨਹੀਂ ਰਹਿਣ ਦਿੱਤਾ ਗਿਆ ਕਿ ਕੱਪੜੇ ਦੀ ਜਾਂ ਕਿਸੇ ਵੀ ਚੀਜ਼ ਦੀ, ਚਾਹੇ ਉਹ ਪਰਸ ਹੋਣ, ਚਾਹੇ ਹੋਰ ਘਰ ਦੇ ਜ਼ਰੂਰੀ ਸਮਾਨ ਹੋਣ, ਬੈਗ ਹੋਣ, ਸਾਰਿਆਂ ਦੀ ਜਿਹੜੀ ਪੂਰੀ ਤਸੱਲੀ ਦੇ ਨਾਲ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੌਰਾਨ ਜਿਹੜਾ ਵਾ ਪੂਰੀ ਤਸੱਲੀ ਨਾਲ ਫੋਲਾ ਫਲਾਈ ਕੀਤੀ ਹੋਈ ਆ। ਖਲਾਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਪੂਰੀ ਤਰ੍ਹਾਂ ਜਿੱਥੇ ਬੈੱਡਰੂਮ ਦੇ ਵਿੱਚ ਖਲਾਰਾ ਪਿਆ ਹੋਇਆ, ਉੱਥੇ ਪਿੱਛੇ ਹੀ ਨਾਲ ਅਟੈਚ ਆ ਸਟੋਰ, ਸਟੋਰ ਦੇ ਵਿੱਚ ਵੀ ਜਿਹੜੀਆਂ ਅਲਮਾਰੀਆਂ ਸਥਿਤ ਨੇ, ਅਲਮਾਰੀਆਂ ਦੇ ਦਰਵਾਜ਼ੇ ਵੀ ਤੁਹਾਨੂੰ ਖੁੱਲ੍ਹੇ ਨਜ਼ਰ ਆ ਰਹੇ ਨੇ। ਪੇਟੀ ਦਾ ਦਰਵਾਜ਼ਾ ਜਿਹੜਾ ਵਾ ਢੱਕਣ ਉਹ ਵੀ ਖੁੱਲ੍ਹਾ ਨਜ਼ਰ ਆ ਰਿਹਾ। ਪੂਰੀ ਤਰ੍ਹਾਂ ਤਸੱਲੀ ਦੇ ਨਾਲ ਜਿਹੜਾ ਵਾ ਪਰਿਵਾਰਕ ਮੈਂਬਰਾਂ ਨੂੰ ਜੋ ਬੰਦੀ ਬਣਾ ਕੇ ਕਮਰੇ ਦੇ ਵਿੱਚ ਬੰਦ ਕਰਕੇ ਚੋਰਾਂ ਵੱਲੋਂ ਦੇਰ ਰਾਤ ਇਸ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਵੱਡਾ ਨੁਕਸਾਨ ਹੈ ਜਿਹੜਾ ਇਸ ਪਰਿਵਾਰ ਦਾ ਹੋਇਆ। ਪਰਿਵਾਰ ਦੇ ਦੱਸਣ ਅਨੁਸਾਰ ਜਿਵੇਂ 8-10 ਤੋਲੇ ਦੇ ਕਰੀਬ ਜਿਹੜਾ ਸੋਨਾ ਵਾ ਉਹ ਗਾਇਬ ਹੋ ਚੁੱਕਾ। ਚੋਰਾਂ ਵੱਲੋਂ ਉਹਨਾਂ ਨੂੰ ਹੱਥ ਫੇਰ ਦਿੱਤਾ ਗਿਆ, ਕੁਛ ਨਗਦੀ ਆ। ਸਾਡੇ ਨਾਲ ਪਰਿਵਾਰਕ ਮੈਂਬਰ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਤੁਹਾਡਾ ਜੀ?
ਹਰਜੀਤ ਸਿੰਘ।
ਕਿਸ ਤਰ੍ਹਾਂ ਇਹ ਵਾਰਦਾਤ ਕਿਵੇਂ ਹੋਈ ਆ?
ਅਸੀਂ ਰਾਤੀ ਮੈਂ ਪਹਿਲਾਂ 11:30 ਵਜੇ ਉੱਠਿਆ, ਬਾਥਰੂਮ ਗਿਆ ਵਾਂ, ਉਦੋਂ ਸਭ ਠੀਕ ਠਾਕ ਆ। ਮੁੜ ਕੇ ਮੈਂ 2:15 ਵਜੇ ਉੱਠਿਆ ਅਤੇ ਉਦੋਂ ਸਾਡੇ ਕਮਰੇ ਦਾ ਬੂਹਾ ਨਹੀਂ ਖੁੱਲ੍ਹਿਆ, ਬਾਹਰੋਂ ਲਾਕ ਲਾ ਦਿੱਤਾ। ਮੈਂ ਕੋਸ਼ਿਸ਼ ਬਥੇਰੀ ਕੀਤੀ ਖੋਲ੍ਹਣ ਦੀ, ਮੇਰੇ ਕੋਲ ਨਹੀਂ ਖੁੱਲ੍ਹਿਆ। ਫਿਰ ਮੇਰੇ ਲਾਗੇ ਬ੍ਰਦਰ ਮੇਰਾ ਵੱਡਾ ਰਹਿੰਦਾ, ਮੈਂ ਉਹਨਾਂ ਨੂੰ ਫੋਨ ਕੀਤਾ ਵਾ, ਉਹ ਆਏ ਨੇ। ਉਹਨਾਂ ਨੇ ਫਿਰ ਕੋਸ਼ਿਸ਼ ਕਰਕੇ ਉੱਤੋਂ ਦੀ ਜਾ ਕੇ ਪੌੜੀਆਂ ਵਾਲਾ ਦਰਵਾਜ਼ਾ ਤੋੜ ਕੇ ਅਤੇ ਉਹ ਫਿਰ ਆਣ ਕੇ ਸਾਨੂੰ ਬਾਹਰ ਕੱਢਿਆ। ਜਾਂ ਬਾਹਰ ਨਿਕਲ ਕੇ ਅਸੀਂ ਵੇਖਿਆ ਕਮਰੇ 'ਚ ਸਾਰਾ ਉੱਥੇ ਖਲਾਰਾ ਪਿਆ ਹੋਇਆ ਵਾ ਅਤੇ ਉਹ ਕਾਫੀ ਨੁਕਸਾਨ ਕਰ ਗਏ ਨੇ ਸਾਡਾ, ਸੋਨਾ ਵੀ ਲੈ ਗਏ ਨੇ, ਨਗਦੀ ਵੀ ਲੈ ਗਏ ਨੇ ਅਤੇ।
ਸਾਨੂੰ ਬੰਦੀ ਬਣਾ ਦਿੱਤਾ ਸੀਗਾ। ਅਸੀਂ ਉਹ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ ਕਿ ਇਹਨਾਂ 'ਤੇ ਕਾਰਵਾਈ ਕੀਤੀ ਜਾਏ ਤੇ ਕੱਲ੍ਹ ਨੂੰ ਹੋਰ ਕੋਈ ਵਾਰਦਾਤ ਨਾ ਹੋਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਸਾਡੇ ਨਾਲ ਤੇ ਜੋ ਵਾਰਦਾਤ ਹੋ ਗਈ, ਕੱਲ੍ਹ ਹੋਰ ਨਾ ਹੋਏ ਤੇ ਇਹਨਾਂ ਚੋਰਾਂ 'ਤੇ ਨੱਥ ਪਾਈ ਜਾਏ।
ਠੀਕ ਹੈ ਜੀ। ਜਿਵੇਂ ਵਾਰਦਾਤ ਨੂੰ ਜਦੋਂ ਅੰਜਾਮ ਦਿੱਤਾ ਗਿਆ ਵਾ, ਤੁਹਾਨੂੰ ਜਦੋਂ ਲੌਕ ਕਰ ਦਿੱਤਾ ਗਿਆ, ਕੀ ਉਸ ਦੌਰਾਨ, ਵਾਰਦਾਤ ਦੇ ਦੌਰਾਨ ਕੋਈ ਅੰਦਰੋਂ, ਘਰ ਦੇ ਅੰਦਰੋਂ ਕੋਈ ਖੜਕਾ ਜਾਂ ਕੋਈ ਇਸ ਤਰ੍ਹਾਂ ਦਾ ਕੁਝ ਸੰਕੇਤ ਨਹੀਂ ਨਜ਼ਰ ਆਇਆ?
ਸਾਨੂੰ ਕੋਈ ਸੰਕੇਤ ਨਹੀਂ ਆਇਆ। ਸਾਨੂੰ ਕੋਈ ਸੰਕੇਤ ਨਹੀਂ ਆਇਆ।
ਤੇ ਕਦੀ ਇਸ ਏਰੀਏ ਦੇ ਵਿੱਚ ਕੋਈ ਪਹਿਲਾਂ ਵੀ ਵਾਰਦਾਤ ਇਸ ਤਰ੍ਹਾਂ ਦੀ ਹੋਈ?
ਨਹੀਂ, ਅੱਜ ਤੱਕ ਕੋਈ ਨਹੀਂ। 25 ਸਾਲ ਸਾਨੂੰ ਹੋ ਗਏ ਨੇ ਰਹਿੰਦਿਆਂ ਨੂੰ ਇੱਥੇ। ਅਸੀਂ ਪਹਿਲਾਂ ਪਿੰਡ ਮਾਨਕੌਰ ਸਿੰਘ, ਪੁਰਾਣਾ ਘਰ ਸਾਡਾ ਉੱਥੇ ਹੀ, ਫਿਰ ਇੱਥੇ ਆਏ ਹਾਂ, 2001 ਤੋਂ ਆਏ ਹਾਂ ਇੱਥੇ ਅਸੀਂ, ਕੋਈ ਵਾਰਦਾਤ ਨਹੀਂ ਹੋਈ ਇੱਥੇ।
ਕੁਝ ਡਾਲਰ ਜਿਵੇਂ ਤੁਸੀਂ ਦੱਸਿਆ ਕਿ ਨਿਊਜ਼ੀਲੈਂਡ ਦੇ।
ਹਾਂਜੀ, ਹਾਂਜੀ, ਉਹ 1000 ਡਾਲਰ ਸੀਗਾ।
1000 ਡਾਲਰ।
ਉਹ ਸੀਗਾ, ਨਕਦੀ ਸੀਗੀ 90,000 ਦੀ, 10,000 ਦੀ ਇੱਕ ਸੀਗੀ, ਕੁਝ ਹੋਰ ਪੈਸੇ ਸੀਗੇ, ਉਹ ਸਭ ਕੁਝ ਉਹ ਲੈ ਗਏ ਨੇ।
ਤੇ ਗੋਲਡ ਕਿੰਨਾ ਸੀ ਲਗਭਗ?
ਗੋਲਡ 8-10 ਤੋਲੇ ਦੇ ਸੋਨੇ ਦਾ ਹੋਏਗਾ ਇੰਨਾ ਕੁ।
ਠੀਕ ਹੈ।
ਉਹ ਅਸੀਂ ਪੂਰਾ
ਜਿਵੇਂ ਨਿਊਜ਼ੀਲੈਂਡ ਦੇ ਡਾਲਰ ਸੀ, ਕੋਈ ਪਰਿਵਾਰਕ ਮੈਂਬਰ ਤੁਹਾਡੇ ਨਿਊਜ਼ੀਲੈਂਡ ਰਹਿੰਦੇ ਨੇ?
ਬੇਟਾ ਮੇਰਾ ਰਹਿੰਦਾ ਬਾਹਰ ਨਿਊਜ਼ੀਲੈਂਡ।
ਠੀਕ ਹੈ ਜੀ, ਠੀਕ ਹੈ। ਵੱਡਾ ਨੁਕਸਾਨ ਹੋ ਚੁੱਕਾ, ਜਿਵੇਂ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਵਾ ਮੰਗ ਕੀਤੀ ਜਾ ਰਹੀ ਹੈ। ਸੋ ਪਰਿਵਾਰਕ ਮੈਂਬਰ ਇੱਕ ਤਰ੍ਹਾਂ ਜਿਵੇਂ ਉਹਨਾਂ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਤੇ ਉਹਨਾਂ ਨੂੰ ਬੰਦੀ ਬਣਾ ਕੇ ਇਸ ਵਾਰਦਾਤ ਵੱਡੀ ਨੂੰ ਅੰਜਾਮ ਦਿੱਤਾ ਗਿਆ। ਕਿਤੇ ਨਾ ਕਿਤੇ ਪਰਿਵਾਰਕ ਮੈਂਬਰਾਂ ਦੇ ਜ਼ਿਹਨ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਹੈ, ਕਿਉਂਕਿ ਜਿੱਥੇ ਇੰਨਾ ਵੱਡਾ ਨੁਕਸਾਨ ਜਿਹੜਾ ਵਾ ਚੋਰਾਂ ਵੱਲੋਂ ਕਰ ਦਿੱਤਾ ਗਿਆ, ਹੋ ਸਕਦਾ ਕਿਤੇ ਨਾ ਕਿਤੇ ਚੋਰ ਜੇ ਕੋਈ ਪਰਿਵਾਰਕ ਮੈਂਬਰ ਸਾਹਮਣੇ ਆਉਂਦਾ ਉਹਨਾਂ ਦੀਆਂ ਨਜ਼ਰਾਂ ਦੇ ਸਾਹਮਣੇ, ਤੇ ਉਹਦਾ ਨੁਕਸਾਨ ਵੀ ਜਿਹੜਾ ਵਾ ਉਹ ਕਰਨ ਤੋਂ ਚੋਰ ਜਿਹੜੇ ਨੇ ਗੁਰੇਜ਼ ਨਹੀਂ ਕਰਦੇ। ਇਸ ਸਬੰਧ ਦੇ ਵਿੱਚ ਜਦੋਂ ਪੱਤਰਕਾਰਾਂ ਦੀ ਗੱਲਬਾਤ ਥਾਣਾ ਸਿਟੀ gurdaspur ਦੇ ਜੋ ਥਾਣਾ ਮੁਖੀ ਨੇ ਉਹਨਾਂ ਦੇ ਨਾਲ ਹੋਈ ਹੈ, ਤੇ ਉਹ ਇਸ ਸਬੰਧ ਦੇ ਵਿੱਚ ਕੁਝ ਵੀ ਕਹਿਣ ਤੋਂ ਜਿਹੜਾ ਵਾ ਤਿਆਰ ਨਹੀਂ, ਆਨਾਕਾਨੀ ਕਰਦੇ ਨਜ਼ਰ ਆ ਰਹੇ ਨੇ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਇਹਨਾਂ ਵਾਰਦਾਤਾਂ ਨੂੰ ਲੈ ਕੇ ਜਿਹੜੇ ਨੇ ਸਵਾਲ ਖੜ੍ਹੇ ਹੋਣੇ ਜਿਹੜੇ ਨੇ ਉਹ ਸੁਭਾਵਿਕ ਵਰਤਾਰਾ, ਕਿਉਂਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚੱਲਦਿਆਂ ਜਿੱਥੇ ਵੱਡੀਆਂ ਉਮੀਦਾਂ ਸਨ ਲੋਕਾਂ ਨੂੰ ਕਿ ਇੱਕ ਬਦਲਾਅ ਆਵੇਗਾ ਆਮ ਆਦਮੀ ਪਾਰਟੀ ਦੇ ਆਉਣ ਤੇ, ਪਰ ਇਹ ਪਹਿਲਾਂ ਨਾਲੋਂ ਵੀ ਹਾਲਾਤ ਨੇ ਜਿਹੜੇ ਪੰਜਾਬ ਦੇ ਇੱਕ ਜੰਗਲ ਵਰਗੇ ਹਾਲਾਤ ਜਿਹੜੇ ਬਣ ਚੁੱਕੇ ਨੇ, ਕਿਉਂਕਿ ਜੋ ਲੋਕ ਆਪਣੇ ਘਰਾਂ ਦੇ ਵਿੱਚ ਬੰਦ ਕਮਰਿਆਂ ਦੇ ਵਿੱਚ ਵੀ ਅੱਜ ਦੇ ਸਮੇਂ ਦੇ ਵਿੱਚ ਸੁਰੱਖਿਅਤ ਜਿਹੜੇ ਨੇ ਨਜ਼ਰ ਨਹੀਂ ਆ ਰਹੇ। ਹੁਣ ਦੇਖਣਾ ਇਹ ਹੋਏਗਾ ਕਿ gurdaspur ਸਿਟੀ ਪੁਲਿਸ ਜਿਹੜੀ ਹੈ ਇਸ ਮਾਮਲੇ ਨੂੰ ਲੈ ਕੇ ਕੀ ਕਾਰਵਾਈ ਕਰਦੀ ਹੈ, ਕੀ ਉਹਨਾਂ ਦਾ ਵਤੀਰਾ ਹੁੰਦਾ ਹੈ, ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV, gurdaspur।